ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਗੁਰੂਸਰਸਾਹਿਬ ਪਾਤਸ਼ਾਹੀ ਦਸਵੀਂ ਛਾਉਣੀ ਨਹਿੰਗਸਿੰਘਾ ਬੁੱਢਾਦਲ ਮੁਖੀ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਪੰਥ ਪਾਤਸ਼ਾਹ, ਤਿੰਨਾਂ ਦੀ ਰਹਿਨੁਮਾਈ ਹੇਠ, ਤਿੰਨਾਂ ਦੀ ਕਿਰਪਾ, ਤਿੰਨਾਂ ਦੇ ਆਸ਼ੀਰਵਾਦ ਸਦਕਾ ਸੋ ਨਵੇਂ ਦਰਬਾਰ ਦਾ ਨੀਂਹ ਪੱਥਰ ਰੱਖਿਆ ਗਿਆ। ਬਹੁਤ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਨਗਰ ਦੀਆਂ ਸੰਗਤਾਂ ਤੇ ਇਲਾਕੇ ਦੀਆਂ ਸੰਗਤਾਂ। ਉੱਥੇ ਹੀ ਦਿੱਲੀ ਵਾਲੇ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ ਦੇ ਸੇਵਾਦਾਰ ਮੁਕਤਸਰ ਸਾਹਿਬ ਜੀ ਦੇ ਬਾਬਾ ਬਲਦੇਵ ਸਿੰਘ, ਬਾਬਾ ਧੀਰਾ ਸਿੰਘ ਜੀ, ਇਹ ਦੋਵੇਂ ਮਹਾਂਪੁਰਸ਼ ਹਾਜ਼ਰ ਸਨ ਤੇ ਅੱਜ ਟੱਪ ਲਗਾਇਆ ਗਿਆ ਗੁਰਦੁਆਰਾ ਗੁਰੂਸਰਸਾਹਿਬ ਪਾਤਸ਼ਾਹੀ ਦਸਵੀਂ ਦੇ ਨਵੇਂ ਦਰਬਾਰ ਅਤੇ ਹੋਰ ਵੀ ਜੋ ਅਨੇਕਾਂ ਜਿਹੜੇ ਕਾਰਜ ਕਰਨ ਵਾਲੇ ਨੇ ਕੀਤੇ ਜਾਣਗੇ। ਬਾਬਾ ਜੀ ਨੇ ਇਹ ਵਿਸ਼ਵਾਸ ਦਿਵਾਇਆ ਸੰਗਤਾਂ ਨੂੰ ਤੇ ਸੰਗਤਾਂ ਲਈ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਕੇ ਲੰਗਰ, ਜਲੇਬੀਆਂ ਦੇ ਲੰਗਰ ਅਤੁੱਟ ਵਰਤੇ। ਸੋ ਭਾਈ ਸੰਗਤਾਂ ਵਿੱਚ ਬੜਾ ਉਤਸ਼ਾਹ ਸੀ ਕਿ ਸੇਵਾ ਚੱਲੇ ਤੇ ਪਾਤਸ਼ਾਹ ਜੀ, ਪੰਥ ਪਾਤਸ਼ਾਹ ਜੀ ਦੀ ਕਿਰਪਾ ਸਦਕਾ, ਗੁਰੂ ਮਹਾਰਾਜ ਜੀ ਦੀ ਰਹਿਮਤਾਂ ਸਦਕਾ ਇਹ ਸੇਵਾ ਦੇ ਕਾਰਜ ਆਰੰਭ ਹੋ ਰਹੇ ਨੇ। ਸੋ ਭਾਈ ਬੇਨਤੀ ਹੈ ਕਿ ਇਹ ਸੇਵਾ ਦੇ ਵਿੱਚ ਹਿੱਸੇ ਵੀ ਪਾਓ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਸਥਾਨ ਤੇ ਦੋ ਵਾਰ ਆਏ ਨੇ। ਇਹ ਸਥਾਨ ਮੁਕਤਸਰ ਜ਼ਿਲ੍ਹਾ, ਤਹਿਸੀਲ ਗਿੱਦੜਬਾਹਾ, ਮਲੋਟ ਦੇ ਨਜ਼ਦੀਕ ਨੇ। ਸੋ ਭਾਈ ਗੁਰੂਸਰ ਘੱਗਾ ਵੀ ਦੇ ਨਾਲ ਦੇ ਨਾਲ ਵੀ ਇਸ ਨੂੰ ਲੋਕ ਪਿੰਡ ਨੂੰ ਕਹਿੰਦੇ ਨੇ ਘੱਗਾ ਗੁਰੂਸਰ। ਘੱਗਾ ਜੋ ਪਿੰਡ ਨੇੜੇ ਹੈ, ਗਿੱਦੜਬਾਹਾ ਉਸ ਨਾਲ ਇਹ ਪਿੰਡ ਭੂੰਦੜ, ਇਹ ਸਾਰੇ ਵਸਾ ਸੁਹਾਗ, ਸਾਰੇ ਮਧੀਰ ਪਿੰਡ, ਇਹੋ ਜਿਹੇ ਪਿੰਡ ਭਾਈ। ਇਹਨਾਂ ਪਿੰਡਾਂ ਦੇ ਵਿੱਚ ਇੱਕ ਪਿੰਡ ਹੈ ਗੁਰੂਸਰ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੋ ਵਾਰ ਆਏ ਨੇ ਤੇ ਪੰਥ ਪਾਤਸ਼ਾਹ ਜੀ ਬਾਬਾ ਬਲਬੀਰ ਸਿੰਘ ਜੀ ਤੇ ਬਾਬਾ ਤੀਰਾ ਸਿੰਘ, ਬਾਬਾ ਬਲਦੇਵ ਸਿੰਘ ਅਤੇ ਸਮੂਹ ਸਿੱਖ ਸੰਗਤਾਂ ਤੇ ਮਹੰਤ ਬਾਬਾ ਜਸਵਿੰਦਰ ਸਿੰਘ ਜੀ, ਉਹਨਾਂ ਦੇ ਸਾਰੇ ਮਹਾਂਪੁਰਸ਼ ਸਿੰਘ ਨਿਹੰਗ ਸਿੰਘ ਜਥੇਬੰਦੀਆਂ ਨੇ ਆਣ ਕੇ ਭਾਈ ਇਸ ਤੇ ਟੱਪ ਲਗਾਇਆ ਤੇ ਜਲਦੀ ਹੀ ਦਰਬਾਰ ਸਾਹਿਬ ਜੀ ਦੀ ਸੇਵਾ ਸ਼ੁਰੂ ਹੋਣ ਵਾਲੀ ਹੈ। ਸਾਰੀਆਂ ਸੰਗਤਾਂ ਨੇ ਭਾਈ ਇਹ ਸੇਵਾ ਦੇ ਕਾਰਜਾਂ ਵਿੱਚ ਹਿੱਸੇ ਪਾਉਣੇ। ਸੋ ਵੀਡੀਓ ਸ਼ੇਅਰ ਕਰੋ, ਅੱਗੇ ਵੀ ਜੋ ਇਹ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।